ਜਮਾਂ ਸਲੋ ਰੇਸ ਤੇ ਆ, ਚੱਕਰ ਚਾਰ ਸੌ ਤੇ ਆ। ਜਿਵੇਂ ਕਹਿੰਦਾ ਨਾ ਬਰੰਡੇ ਵਾਲੇ ਬਾਈ, ਚੌਕ ਤੇ ਖੜਾ ਸਟਾਰਟ ਹੋਏ ਤਾਂ ਜੀ ਕਰਦਾ ਆਵਾਜ਼ ਹੀ ਸੁਣੀ ਜਾਏਗੀ। ਤਾਂ ਛੇ ਸੌ ਚੱਕਰ ਸਹੀ ਰਹਿੰਦੇ ਆ। ਯਕੀਨ ਮੰਨੋ, ਸਿਰਫ ਪੰਦਰਾਂ ਸੌ ਰੁਪਈਆ ਖਰਚਾ ਆਇਆ ਸੀ ਮੇਰਾ ਪੰਪ ਦਾ। ਕਿਵੇਂ ਆਇਆ ਸੀਗਾ? ਕਿਉਂਕਿ ਇਹ ਟਰੈਕਟਰ ਬਹੁਤ ਘੱਟ ਚੱਲਿਆ ਸੀਗਾ। ਜਿਵੇਂ ਆਹ ਉਨਾਹਠ ਗਿਆਰਾਂ ਟਰੈਕਟਰ ਆ, ਇਹਨੂੰ ਓਰੀਜਨਲ ਆਪਾਂ ਉਨਾਹਠ ਗਿਆਰਾਂ ਲੁੱਕ 'ਚ ਹੀ ਰੱਖਿਆ ਤੇ ਆਵਾਜ਼ ਵੀ ਉਨਾਹਠ ਗਿਆਰਾਂ ਵਾਲੀ ਆ, ਜਿਹੜੀ ਸੀਟੀ ਜੀ ਮਾਰਦਾ ਹੁੰਦਾ ਉਹ ਆਵਾਜ਼ ਆ ਇਹਦੀ। ਹਾਂਜੀ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਉਨਾਹਠ ਗਿਆਰਾਂ ਟਰੈਕਟਰ ਬਾਰੇ। ਤੇ ਜਿਹੜੇ ਭਰਾ ਮੋਡੀਫਾਈ ਵੀ ਕਰਵਾਉਂਦੇ ਆ, ਪੈਂਹਠ ਬਾਈ ਕਰਵਾ ਲੈਂਦੇ ਆ, ਜਿਵੇਂ ਈ ਡੀ I ਕਰਵਾ ਲਈਏ, ਸਿੱਧੇ ਭਾਸ਼ਾ 'ਚ ਕਹਿ ਕਈ ਭਰਾਵਾਂ ਨੂੰ ਨਹੀਂ ਪਤਾ ਹਨਾ, ਈ ਡੀ I ਪਰਲੇ ਪਾਸੇ ਸਲੈਂਸਰ ਲੈ ਜਾਂਦੇ ਆ, ਹੈੱਡ ਚੇਂਜ ਕਰ ਲੈਂਦੇ ਆ, ਪਾਵਰ ਵਧਾ ਲੈਂਦੇ ਆ। ਤੇ ਜਿਹੜਾ ਮੇਰੇ ਨਾਲ ਟਰੈਕਟਰ ਖੜਾ, ਮੈਂ ਆਪਦਾ ਤਿਆਰ ਕਰਵਾਇਆ, ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਆ, ਇਹ ਸਾਰਾ ਓਰੀਜਨਲ ਆ। ਇਹਦੇ 'ਚ ਜਿਹੜੀ ਅਸੈਸਰੀ ਲੱਗੀ ਆ ਉਹ ਵੀ ਓਰੀਜਨਲ ਲੱਗੀ ਹੋਈ ਆ। ਕੀ ਕੁਛ ਕਰਵਾਇਆ ਗਾ ਤੇ ਕੀ ਮੈਨੂੰ ਲੱਗਦਾ ਕੀ ਕੁਛ ਕਰਾਉਣਾ ਪਿਆ ਟਰੈਕਟਰ ਦਾ, ਮੈਂ ਲੈ ਕੇ ਆਇਆ ਸੀ ਨਾ, ਤੇ ਕਿੰਨੇ 'ਚ ਪਿਆ ਮੈਨੂੰ ਇਹ ਤਿਆਰ ਕਰਵਾ ਕੇ। ਤੇ ਇੱਕ ਸੁਝਾਅ ਮੈਂ ਹੋਰ ਵੀ ਦੇਊਂਗਾ ਨਾ, ਕਰਨੀ ਭਰਾਵਾਂ ਨੇ ਮਰਜ਼ੀ ਹੁੰਦੀ ਹੈ ਵੀ ਜਿਹੜੇ ਆਪਾਂ ਈ ਡੀ I tractor ਕਰਵਾਉਣੇ ਆ ਵੀ ਉਹ ਉਨਾਹਠ ਗਿਆਰਾਂ ਦੇ ਹੈੱਡ ਚੇਂਜ ਕਰ ਦਿੰਦੇ ਆ, ਉਹਨਾਂ ਬਾਰੇ ਵੀ ਇੱਕ ਮੈਂ ਤੁਹਾਨੂੰ ਮਤਲਬ ਆਪਦਾ ਤਜਰਬੇ 'ਚ ਹੋਣਾ ਇਹ ਚੀਜ਼ ਦੱਸੂੰਗਾ ਵੀ ਜੇ ਤੁਸੀਂ ਪੈਂਹਠ ਬਾਈ ਕਰਵਾਉਣਾ ਹੀ ਆ ਤਾਂ ਕਿਹੜਾ ਟਰੈਕਟਰ ਆ ਜਿਹੜਾ ਉਨਾਹਠ ਗਿਆਰਾਂ ਨਾਲੋਂ ਵੀ ਵਧੀਆ, ਉਹ 'ਚ ਤਾਂ ਆਪਾਂ ਉਨਾਹਠ ਗਿਆਰਾਂ ਹੀ ਬਣਾ ਸਕਦੇ ਹਾਂ ਟਰੈਕਟਰ ਨੂੰ, ਤਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਤਾਂ ਜਿਵੇਂ ਇਹ ਤੁਸੀਂ ਟਰੈਕਟਰ ਦੇਖ ਸਕਦੇ ਹੋ, ਸਾਰਾ ਮੈਂ ਤਿਆਰ ਕਰਵਾਇਆ, ਬੀ ਕੇ ਟੀ ਦੇ ਟਾਇਰ ਪਵਾਏ ਆ, ਸਾਰੇ ਨਵੇਂ ਬੀ ਕੇ ਟੀ ਦੇ ਜਿਹੜੇ ਅਗਲੇ ਟਾਇਰ ਆ ਸੱਤ ਪੰਜਾਹ ਵੀਹ ਵਾਲੇ ਪਾਏ ਆ, ਤੇ ਪਿਛਲੇ ਤਾਂ ਸੋਲਾਂ ਨੌ ਅਠਾਈ ਵਾਲੇ ਹੁੰਦੇ ਹੈਗੇ। ਰਿਮ ਦਾ ਸਾਈਜ਼ ਜਿਹੜਾ ਇਹਦਾ ਤੇਰਾਂ ਵਾਲਾ ਹੀ ਰਹਿੰਦਾ ਗਾ। ਕਈ ਭਰਾ ਇਹ ਵੀ ਚੌੜੇ ਕਰਾ ਲੈਂਦੇ ਆ, ਰੇਡੀਅਲ ਵੀ ਪਵਾ ਲੈਂਦੇ ਆ, ਪਰ ਮੈਂ ਇਹਨੂੰ ਓਰੀਜਨਲ ਲੁੱਕ 'ਚ ਰੱਖਣਾ ਚਾਹੁੰਦਾ ਸੀਗਾ। ਟੈਂਕੀ, ਮਡਗਾਰਡ, ਸ਼ੋ ਇਹ ਮੈਨੂੰ ਥੋੜ੍ਹੇ ਟੱਚਿੰਗ ਕਰਾਉਣੇ ਪਏ ਆ, ਮਤਲਬ ਪੇਂਟ ਹੀ ਹੋ ਗਏ ਇੱਕ ਹਿਸਾਬ ਦੇ, ਕਿਉਂਕਿ ਜਿੱਥੋਂ ਮੈਂ ਲਿਆ ਸੀਗਾ ਇਹਦੇ ਉੱਪਰ ਡਬਲ ਰੰਗ ਮਾਰਿਆ ਹੋਇਆ ਸੀ, ਜਿਹਦੇ ਕਰਕੇ ਸ਼ੇਡ ਜਿਹੀ ਖਰਾਬ ਹੋਈ ਹੋਈ ਸੀ। ਟੈਂਕੀ ਦੇ ਉੱਪਰ ਪੁਰਾਣਾ ਰੰਗ ਥੱਲੇ ਦਿਸਦਾ ਸੀਗਾ, ਉੱਤੇ ਰੰਗ ਵੱਜਿਆ ਹੋਇਆ ਸੀਗਾ, ਤੇ ਮਡਗਾਰਡ ਵੀ ਬਿਲਕੁਲ ਥੱਲੇੋਂ ਤਾਂ ਗਲੇ ਨਹੀਂ ਹੋਏ ਸੀਗੇ, ਥੋੜ੍ਹੇ ਤਾਂ ਤੋਂ ਖਰਾਬ ਸੀ ਜਾਂ ਰੰਗ ਵੱਜਿਆ ਹੋਣ ਕਰਕੇ ਲੱਗਦੇ ਸੀ ਉੱਪਰੇ ਹੈ ਨਾ। ਦੋ ਹਜ਼ਾਰ ਤਿੰਨ ਮਾਡਲ ਇਹ ਟਰੈਕਟਰ ਹੈਗਾ। ਜਿਵੇਂ ਮੈਂ ਗੱਲ ਕੀਤੀ ਸੀਗੀ ਓਰੀਜਨਲ ਅਸੈਸਰੀ ਦੇ ਵਿੱਚ ਆ। ਇੱਕ ਚੀਜ਼ ਮੈਂ ਥੋੜ੍ਹੀ ਜਿਹੀ ਚੇਂਜਸ ਕਰਵਾਏ ਆ, ਜਿਵੇਂ ਇਹਦੇ 'ਚ ਜਿਹੜੇ ਉੱਚੇ ਮਾਡਲ ਆ ਗਏ ਸੀ, ਆ ਵਿਚਲੀ ਵਿਚਲੀ ਜਿਹੜੀ ਜਾਲੀ ਆ ਇਹ ਬਲੈਕ ਆਉਣ ਲੱਗ ਗਈ ਸੀਗੀ, ਤੇ ਮੈਨੂੰ ਇੱਦਾਂ ਹੀ ਸੋਹਣਾ ਲੱਗਿਆ, ਮੈਂ ਚਲੋ ਇਹ ਵੀ ਜਾਲੀ ਆ ਜਿਹੜੀ ਆਪਾਂ ਐਵੇਂ ਰੱਖ ਲੈਂਦੇ ਹੈਗੇ। ਤੇ ਆਹ ਜਿਹੜੀ ਇਹਦੇ ਪੈਨ ਆਉਂਦੀ ਆ ਨਾਲ ਹੁੱਕ ਦੇ ਨਾਲ ਸਾਰੀ ਕਿੱਲੀ ਤੇ ਪੈਨ, ਇਹ ਓਰੀਜਨਲ ਸਾਰੀ ਹੈ ਨਾ। ਤੇ ਜਿਵੇਂ ਇਹਦੀ ਲਾਈਟਾਂ ਦੀ ਗੱਲ ਕਰੀਏ, ਲਾਈਟਾਂ ਆ ਜਾਂਦੀਆਂ ਜੀ ਆਟੋ ਸਪਾਰਕ ਦੀਆਂ, ਪਾਰਕਿੰਗ ਵਾਲੀਆਂ, ਵਿੱਚ ਹਾਈਲੈਕਸ ਦੀਆਂ ਵੀ ਆ ਗਈਆਂ ਸੀ ਬਾਅਦ, ਤੇ ਪਹਿਲਾਂ ਜਿਹੜੀਆਂ ਕਿ ਆਟੋ ਸਪਾਰਕ ਹੀ ਆਉਂਦਾ ਰਿਹਾ ਹੈਗਾ।
ਇਹ ਲਾਈਟਾਂ ਮੈਨੂੰ ਲੱਗਦਾ ਹੋਰ ਸ਼ਾਇਦ ਮਿਲ ਜਾਣਗੀਆਂ ਓਰੀਜਨਲ, ਹਾਈਲੈਕਸ ਦੀਆਂ ਚੱਲਦੀਆਂ ਜਾਂ ਐਲ ਈ ਡੀ ਲਵਾ ਲੈਂਦੇ ਆ। ਇਹ ਪਾਰਕਿੰਗ ਵਾਲੀਆਂ ਆਟੋ ਸਪਾਰਕ ਦੀਆਂ। ਉਸ ਤੋਂ ਇਲਾਵਾ ਉੱਚੇ ਮਾਡਲ 'ਚ ਜਿਵੇਂ ਇਹਦਾ ਹਿੱਸਾ ਆ ਗਿਆ, ਇਹਦਾ ਹਿੱਸੇ ਦਾ ਮੈਨੂੰ ਕੰਮ ਕਰਾਉਣਾ ਪਿਆ, ਸਾਰਾ ਹੀ ਕਰਵਾਤਾ ਸੀਗਾ, ਜਿੱਥੇ ਟੂਲ ਲੱਗਦਾ ਸੀ ਉੱਥੇ ਲਵਾਇਆ। ਤਾਂ ਇਹਦੇ ਵਿੱਚ ਟਰੈਕਟਰ ਦੇ ਜਿਹੜੇ ਆਪਾਂ ਪੁਰਾਣੇ ਮਾਡਲ ਦੇਖਦੇ ਹਾਂ, ਅਠਾਨਵੇਂ ਮਾਡਲ ਹੋ ਗਏ, ਨੜਿਨਵੇਂ ਹੋ ਗਏ ਹੈ ਨਾ, ਸ਼ਾਇਦ ਅਠਾਨਵੇਂ ਤੱਕ ਦੇ ਹੋਣੇ ਆ, ਉਹਨਾਂ 'ਚ ਦੋ ਨਟ ਵਾਲਾ ਹੁੰਦਾ ਸੀਗਾ ਅਤੇ ਪੱਟੀ ਵੀ ਨਹੀਂ ਲੱਗੀ ਹੁੰਦੀ ਸੀ, ਪਤਲੇ ਸਪੈਂਡ ਵਾਲਾ ਸੀਗਾ। ਫਿਰ ਤਿੰਨ ਨਟਾਂ ਵਾਲਾ ਆ ਗਿਆ ਹਿੱਸਾ ਅਤੇ ਜਿਹ 'ਚ ਪੱਟੀ ਨਹੀਂ ਲੱਗੀ ਹੁੰਦੀ ਸੀ। ਫਿਰ ਉੱਚੇ ਮਾਡਲ ਆ ਗਏ, ਜਿਵੇਂ ਦੋ ਹਜ਼ਾਰ ਦੋ ਮਾਡਲ ਆ ਗਿਆ, ਤਿੰਨ ਆ ਗਏ ਹੈ ਨਾ, ਇਹਦੇ 'ਚ ਪੱਟੀ ਵੀ ਲੱਗੀ ਆਉਣ ਲੱਗ ਗਈ, ਤਿੰਨ ਨਟਾਂ ਵਾਲਾ ਵੀ, ਅਤੇ ਜਿਵੇਂ ਪੈਂਹਠ ਬਾਈ ਵਾਲਾ ਹਿੱਸਾ ਸਿੱਧਾ ਕਹਿ ਲਈਏ ਵੀ ਜਿਹੜੇ ਪੈਂਹਠ ਬਾਈ ਟਰੈਕਟਰ ਹੁੰਦੇ ਆ ਉਹਦੇ 'ਚ ਇਹ ਹਿੱਸਾ ਆਉਣ ਲੱਗ ਗਿਆ। ਤਾਂ ਇੱਦਾਂ ਜਿਹੜਾ ਇਹ ਟਰੈਕਟਰ ਆ, ਇਹਦਾ ਮੈਨੂੰ ਕੰਮ ਕਰਾਉਣਾ ਪਿਆ ਹਿੱਸੇ ਦਾ, ਸਾਰਾ ਹੀ ਕਰਵਾਤਾ ਸੀਗਾ। ਅਤੇ ਬਾਕੀ ਜੇ ਮੈਂ ਇੰਜਣ ਦੀ ਗੱਲ ਕਰਾਂ, ਇੰਜਣ ਜਦੋਂ ਮੈਂ ਖੁਲਵਾਇਆ ਸੀਗਾ ਤਾਂ ਇਹਦਾ ਇੰਜਣ ਸੀਗਾ ਜਿਵੇਂ ਆਪਾਂ ਕਹਿ ਲਈਏ ਵੀ ਕਰੈਂਕ ਹੁੰਦੀ ਆ, ਕਰੈਂਕ ਬਿਲਕੁਲ ਸਟੈਂਡਰਡ 'ਤੇ ਸੀਗੀ। ਇਹਦੀਆਂ ਟੁਕੜੀਆਂ ਵੀ ਜਿਹੜੀਆਂ ਬਿਲਕੁਲ ਨਾਲ ਦੀਆਂ ਓਰੀਜਨਲ ਪਈਆਂ ਸੀਗੀਆਂ, ਬਹੁਤ ਘੱਟ ਚੱਲਿਆ ਹੋਇਆ ਸੀਗਾ ਇਹ ਟਰੈਕਟਰ। ਇਹ ਟਰੈਕਟਰ ਜਿਹੜਾ ਕਿ ਲੋਡਰ 'ਤੇ ਚੱਲਿਆ ਹੋਇਆ ਸੀਗਾ, ਅੱਗੇ ਇਹਦੇ ਲੋਡਰ ਲੱਗਿਆ ਸੀਗਾ, ਵਹਾਈ 'ਤੇ ਨਹੀਂ ਚੱਲਿਆ ਹੋਇਆ ਸੀਗਾ। ਜਿਵੇਂ ਆਪਾਂ ਕਹਿ ਲਈਏ ਮੂਹਰੇ ਲੋਡਰ ਲਾ ਕੇ ਧੱਕਣਾ ਹੋਵੇ ਚੀਜ਼ ਨੂੰ, ਇਸ ਚੀਜ਼ 'ਤੇ ਚੱਲਿਆ ਹੋਇਆ ਸੀਗਾ। ਅਤੇ ਪੰਪ ਦਾ ਜੇ ਮੈਂ ਕੰਮ ਕਰਾਇਆ ਹੈਗਾ, ਪੰਪ ਦਾ ਮੇਰਾ ਤੁਸੀਂ ਯਕੀਨ ਮੰਨੋ ਸਿਰਫ ਪੰਦਰਾਂ ਸੌ ਰੁਪਈਆ ਖਰਚਾ ਆਇਆ ਸੀ ਮੇਰਾ ਪੰਪ ਦਾ। ਕਿਵੇਂ ਆਇਆ ਸੀਗਾ? ਕਿਉਂਕਿ ਇਹ ਟਰੈਕਟਰ ਬਹੁਤ ਘੱਟ ਚੱਲਿਆ ਸੀਗਾ ਅਤੇ ਮੈਂ ਜਿੱਥੇ ਪੰਪ ਇਹ ਦਿਖਾਇਆ ਸੀਗਾ, ਉਹ ਬਾਈ ਨੇ ਸਮਾਨ ਚੈੱਕ ਕੀਤਾ, ਕਹਿੰਦਾ ਬਾਈ ਸਾਰਾ ਸਮਾਨ ਇਹਦਾ ਓਰੀਜਨਲ ਆ, ਬਹੁਤ ਘੱਟ ਚੱਲਿਆ ਹੋਇਆ। ਫਿਰ ਮੈਂ ਇਹਦੀਆਂ ਜਿਹੜੀਆਂ ਨਿਊਜ਼ਲਾਂ ਵਗੈਰਾ ਆਈਆਂ ਉਹ ਮੈਂ ਗ੍ਰਾਈਂਡ ਕਰਵਾਈਆਂ ਸੀਗੀਆਂ ਅਤੇ ਵਾਸ਼ ਕਰਵਾਇਆ ਸੀਗਾ। ਜਿਵੇਂ ਇਹਦੀਆਂ ਫੀਲਡ ਪੰਪ ਦੀਆਂ ਰਬੜਾਂ ਰੂਬੜਾਂ ਹੁੰਦੀਆਂ, ਤੇਲ ਮਿਕਸ ਕਰ ਜਾਂਦਾ ਗਾ ਡੀਜ਼ਲ, ਤਾਂ ਉਹ ਕਰਾਉਣੀਆਂ ਪਈਆਂ, ਹੋਰ ਤਾਂ ਮੈਂ ਇਹਦਾ ਕੁਛ ਨਹੀਂ ਕਰਵਾਇਆ ਹੈਗਾ। ਅਤੇ ਆਵਾਜ਼ ਬਹੁਤ ਸੋਹਣੀ ਕਹਿ ਲਈਏ ਵੀ ਜਿਵੇਂ ਦਿਲ ਨੂੰ ਲੱਗਦੀ ਨਾ, ਸੁਣਨ ਸੁਣੀ ਜਾਈਏ ਆਵਾਜ਼, ਉਹ ਆਵਾਜ਼ ਬਣੀ ਆ ਟਰੈਕਟਰ ਦੀ। ਅਤੇ ਬਾਕੀ ਉਹ ਤੋਂ ਬਾਅਦ ਜੇ ਮੈਂ ਇਹਦੀਆਂ ਟਾਈਮਿੰਗ ਗਰਾਰੀਆਂ ਦੀ ਗੱਲ ਕਰਾਂ, ਟਾਈਮਿੰਗ ਗਰਾਰੀਆਂ ਬਿਲਕੁਲ ਬਹੁਤ ਵਧੀਆ ਕੰਡੀਸ਼ਨ 'ਚ ਪਈਆਂ, ਜਿਵੇਂ ਆਪਾਂ ਕਹਿ ਲਈਏ ਵੀ ਨਵੀਆਂ ਵਾਲੀ ਹਾਲਾਤ। ਅਤੇ ਉਸ ਤੋਂ ਬਾਅਦ ਇਹਦੇ ਮੈਂ ਰਿੰਗ, ਪਿਸਟਨ, ਸਲੀਬਾਂ ਇਹ ਬਦਲੇ ਆ ਅਤੇ ਹੇਡਾਂ ਦਾ ਸਾਰਾ ਕੰਮ ਕਰਵਾਇਆ ਗਾ। ਅਤੇ ਜਿੱਦਾਂ ਆਪਾਂ ਕਹਿ ਲਈਏ ਵੀ ਉਹੀ ਨਾਲ ਦਾ ਏਅਰ ਕਲੀਨਰ ਰੱਖਿਆ ਗਾ, ਇਹਦੀ ਸ਼ੋਅ ਸਾਰੀ ਆਪਾਂ ਟੱਚਿੰਗ ਕਰਾਤੀ ਇੱਕ ਹਿਸਾਬ ਦੀ। ਅਤੇ ਸਿੰਪਲ ਸਟੀਅਰਿੰਗ ਦੇ ਵਿੱਚ ਹੀ ਹੈਗਾ ਇਹ। ਉਦੋਂ ਬਾਅਦ ਜਿਵੇਂ ਇਹਦੀ ਟੈਂਕੀ ਆ ਗਈ, ਟੈਂਕੀ ਇਹਦੀ ਆ ਜਾਂਦੀ ਸੀਗੀ ਜਿਵੇਂ ਉੱਚੇ ਮਾਡਲ ਆ ਗਏ ਸੀ, ਗੇਜ ਲੱਗਿਆ ਦਾ ਫਲੂਇਡ ਹੁੰਦਾ ਗਾ, ਉਹ ਵੀ ਹੈਗੀ ਆ। ਅਤੇ ਟੈਂਕੀ ਬਿਲਕੁਲ ਨਾਲ ਦੀ ਇਹਦੀ ਪੰਜ ਪੈਰਾਂ ਵਾਲੀ ਟੈਂਕੀ ਕਹਿ ਦਿੰਦੇ, ਅੱਗੇ ਤਾਂ ਇੱਥੇ ਮਤਲਬ ਚਾਰ ਹੁੰਦੇ ਆ ਪੈਰ, ਪੰਜਵਾਂ ਇੱਥੇ ਆ ਜਾਂਦਾ ਸਟੀਅਰਿੰਗ ਵਾਲੀ ਸਾਈਡ। ਇਹ ਵੀ ਮੈਂ ਜਮਾਂ ਮਤਲਬ ਸਟੀਅਰਿੰਗ, ਪਾਵਰ ਸਟੀਅਰਿੰਗ ਆਪਾਂ ਕਰਵਾਉਣ ਨੂੰ ਕਰਵਾ ਸਕਦੇ ਸੀਗੇ, ਪਰ ਮੈਂ ਇਹਨੂੰ ਓਰੀਜਨਲ ਲੁੱਕ 'ਚ ਹੀ ਰੱਖਣਾ ਚਾਹੁੰਦਾ ਸੀਗਾ ਜਿਵੇਂ ਆਉਂਦਾ ਸੀਗਾ ਟਰੈਕਟਰ। ਅਤੇ ਆਹ ਸਟਿੱਕਰ ਵਗੈਰਾ ਜਿਹੜੇ ਇਹ ਲਾਏ ਆ। ਬਾਕੀ ਆਹ ਜਿਹੜੀ ਬਾਈ ਆਪਣਾ ਹੈ ਨਾ ਧੰਨਵਾਦ ਕਰਦੇ ਆ ਬਾਈ ਟੀ ਟੀ ਪੇਂਟਰ ਨੇ, ਜਿਹੜਾ ਕਿ ਇਹਨੂੰ ਵਧੀਆ ਸੋਹਣਾ ਆਪਾਂ ਨੂੰ ਬਣਾ ਕੇ ਦਿੱਤਾ ਗਾ। ਬਾਕੀ ਜੇ ਮੈਂ ਇੰਜਨ ਲਾਈਨ ਦੀ ਗੱਲ ਕਰਾਂ, ਇੰਜਨ ਲਾਈਨ 'ਤੇ ਆਪਾਂ ਨੂੰ ਰੰਗ ਕਰਵਾਉਣ ਦੀ ਲੋੜ ਨਹੀਂ ਪਏਗੀ, ਕਿਉਂਕਿ ਇਹਦਾ ਰੰਗ ਵੈਸੇ ਹੀ ਸਾਫ਼ ਪਿਆ ਸੀਗਾ, ਪਰ ਉਹਨਾਂ ਨੇ ਜਿਹੜਾ ਸ਼ੋਅ 'ਤੇ ਰੰਗ ਮਾਰਨ ਕਰਕੇ ਮੈਨੂੰ ਦੁਬਾਰਾ ਇਹਦੀ ਰੀਪੇਂਟ ਕਰਵਾਉਣਾ ਪਿਆ, ਹੋਰ ਇਹਦੇ ਵਿੱਚ ਕੋਈ ਦਿੱਕਤ ਨਹੀਂ ਗੀ। ਬਾਕੀ ਪਹਿਲਾਂ ਇਹਦੇ ਵਿੱਚ ਡਬਲ ਬੈਟਰੀਆਂ ਆਉਂਦੀਆਂ ਸੀ, ਅੱਜ ਕੱਲ੍ਹ ਜਿਵੇਂ ਆਪਾਂ ਬੈਟਰੀਆਂ ਦੇ ਪੇਅਰ ਜ਼ਿਆਦਾ ਗਏ ਤਾਂ ਸਿੰਗਲ ਬੈਟਰੀ ਆ ਇਹਦੇ ਵਾਸਤੇ ਸਹੀ ਰਹਿੰਦੀ ਆ।
ਬਾਕੀ ਜੇ ਆਪਾਂ ਗੱਲ ਕਰੀਏ ਸਟੀਅਰਿੰਗ ਦੀ, ਨਾਲ ਦਾ ਓਰੀਜਨਲ ਸਟੀਅਰਿੰਗ ਆ। ਅੱਛਾ, ਹੁਣ ਆਪਾਂ ਇਹਦੇ ਜਿਵੇਂ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ ਟਰੈਕਟਰ ਨੂੰ ਹਨਾ, ਫਰੰਟ ਤੋਂ ਬਹੁਤ ਸੋਹਣਾ ਲੱਗਦਾ ਟਰੈਕਟਰ। ਜਿੱਦਾਂ ਕਹਿ ਲਈਏ ਵੀ ਉਹ ਬਾਈ ਰੰਡਿਆਲੇ ਨੇ ਕਿਹਾ ਸੀਗਾ ਨਾ, ਕਿਹੜੇ ਤੁਸੀਂ ਕਮੈਂਟਾਂ 'ਚ ਪੂਰਾ ਕਰ ਦੇਣਾ, ਹੁੱਡ ਦਾ ਭੁਲੇਖਾ ਹੀ ਪੈਂਦਾ ਗਾ। ਤੇ ਬਾਕੀ ਇੱਕ ਕਹਿ ਲਈਏ ਵੀ ਰੋਅਬ ਵੀ ਆ ਬੈਠ ਕੇ ਹਨਾ, ਇਹ ਤੇ ਵੱਖਰਾ ਹੀ ਆ। ਸਲੈਂਸਰ ਆ, ਸਲੈਂਸਰ ਆ ਆਮ ਆਪਣਾ ਜਿਹੜਾ ਅਠਾਨਵੇਂ ਮਾਡਲ ਆ ਉਹਦਾ ਥੋੜ੍ਹਾ ਜਿਹਾ ਤਾਂਹ ਤੋਂ ਜ਼ਿਆਦਾ ਬੈਂਡ ਆ। ਇਹਦਾ ਸਲੈਂਸਰ ਆਹੀ ਨਾਲ ਲੱਗਿਆ ਹੋਇਆ ਸੀਗਾ, ਬਾਈ ਯਾਰ ਕਹਿੰਦੇ ਸੀ ਆਪਾਂ ਰੰਗ ਕਰ ਦਿੰਦੇ ਆ ਥੋੜ੍ਹਾ ਜਿਹਾ, ਤੇ ਫਿਰ ਮੈਂ ਆਖਿਆ ਨਹੀਂ ਯਾਰ ਵੀ ਇਹਨੂੰ ਆਪਾਂ ਹੀ ਰੱਖਾਂਗੇ ਥੋੜ੍ਹਾ ਜਿਹਾ, ਮਤਲਬ ਜਿਵੇਂ ਆਪਾਂ ਰੰਗ ਲਿਆ ਹੁੰਦਾ। ਬਾਕੀ ਜਿਹੜਾ ਮਕੈਨੀਕਲ ਲਾਈਨ ਦਾ ਕੰਮ ਕਰਵਾਇਆ ਮੈਂ, ਉਹ ਬਾਈ ਤੁਸੀਂ ਜਾਣਦੇ ਅਲੀ ਜਲਾਲ ਤੋਂ ਹਨਾ, ਬਾਈ ਨੇ ਉਹਨਾਂ ਨੇ ਕਰਕੇ ਦਿੱਤਾ ਗਾ। ਤੇ ਉਸ ਤੋਂ ਬਾਅਦ ਜਿਵੇਂ ਇਹਦੇ ਅੱਜ ਤੁਹਾਨੂੰ ਮੀਟਰਾਂ 'ਤੇ ਲੈ ਚੱਲਦੇ ਹਾਂ। ਬਾਕੀ ਇੱਕ ਹੋਰ ਚੀਜ਼ ਆ, ਜਿਵੇਂ ਹੁਣ ਤਾਂ ਚੋਕ 'ਤੇ ਬੰਦ ਹੁੰਦੇ ਹਨਾ ਟਰੈਕਟਰ ਕਰ ਲਏ ਭਰਾਵਾਂ ਨੇ, ਤੇ ਇਹ ਤਾਂ ਬਾਈ ਰੇਸ ਤੋਂ ਬੰਦ ਹੁੰਦਾ। ਮੈਨੂੰ ਓਰੀਜਨਲ ਦਾ ਸ਼ੌਂਕ ਆ ਨਾ, ਤੇ ਆਪਾਂ ਰੇਸ 'ਤੇ ਹੀ ਰੱਖਿਆ ਇਹਨੂੰ ਬੰਦ, ਕਿਉਂਕਿ ਵੱਡੇ ਗਵਰਨਰ ਵਾਲਾ ਪੰਪ ਆ, ਵੱਡੇ ਗਵਰਨਰ ਵਾਲਾ ਹੋਣ ਕਰਕੇ ਆਪਾਂ ਫਿਰ ਇਹਨੂੰ ਉਵੇਂ ਹੀ ਰੱਖਿਆ। ਬਾਕੀ ਇਹਦੀ ਸਵਿੱਚ ਆ ਸਕਦੀ ਹੈ, ਜਿਵੇਂ ਮਿੰਡਾ ਦੀ ਸਵਿੱਚ ਆਉਂਦੀ ਆ, ਦੇਖੋ ਮੇਰੇ ਕੋਲੇ ਜਿੱਥੇ ਆ ਮਿੰਡਾ ਲਿਖਿਆ ਹੋਇਆ, ਇੱਥੇ ਐਚ ਐਮ ਟੀ ਵੀ ਲਿਖਿਆ ਹੋਇਆ, ਉਹ ਵੀ ਸਵਿੱਚ ਹੈਗੀਆਂ, ਇਹ ਰੱਖੀ ਆ। ਬਾਕੀ ਓਰੀਜਨਲ ਜੈਨਾ ਦੇ ਮੀਟਰ ਲਾਇਆ ਮੈਂ, ਆਹ ਦੇਖੋ ਆਇਲ ਮੀਟਰ ਵਾਟਰ ਵਾਲਾ, ਤੇ ਇਹਦੇ ਨਾਲ ਦਾ ਹੀ ਮੀਟਰ ਆ ਜੀ ਆਹ ਐਚ ਐਮ ਟੀ ਵਾਲਾ ਜੈਨਾ ਵਾਲਾ। ਇਹ ਫਾਈਵ ਸਪੀਡ ਵਾਲਾ ਮੀਟਰ ਆ ਜੀ, ਜਿਹੜੇ ਪੈਂਹਠ ਬਾਈ ਵਾਲੇ ਟਰੈਕਟਰਾਂ 'ਚ ਆਉਂਦਾ। ਤੇ ਉਸ ਤੋਂ ਬਾਅਦ ਜਿਹੜੇ ਸਵਿੱਚ ਆ ਜਾਂਦੀ ਆ, ਹਾਜ਼ਰਡ ਸੁੱਚ ਆ ਗਈ, ਜਿਵੇਂ ਪਾਰਕਿੰਗ ਆਪਾਂ ਛੱਡਣੀਆਂ ਚਾਰੋਂ ਉਹ 'ਤੇ ਛੱਡ ਸਕਦੇ ਹਾਂ। ਆ ਡੀ I R ਆ ਗਈ, ਹਾਈ ਬੀਮ ਆ, ਜਿਵੇਂ ਆਪਣੇ ਅਲਟੀਨੇਟਰ ਵਾਲੀ ਆ ਗਈ ਬੱਤੀ, ਤੇ ਇਹ ਤੋਂ ਪਾਰਕਿੰਗ ਆ ਗਈਆਂ, ਇਹ ਆ ਜਾਂਦੀਆਂ, ਠੀਕ ਹੈ ਜੀ। ਆਹ ਆ ਜਾਂਦੀ ਹੈ ਇਹਦੀ ਪੁੱਲ ਸਵਿੱਚ, ਤੇ ਇੱਧਰਲੀ ਸਾਈਡ ਆ ਜਾਂਦਾ ਇਹਦਾ ਟੈਂਕ, ਡੀਜ਼ਲ ਟੈਂਕੀ ਵਾਲਾ ਦੱਸਣ ਵਾਲੀ ਗੇਜ, ਜਿਹੜੀ ਕਿ ਸਾਈਡ 'ਤੇ ਲੱਗੀ ਹੁੰਦੀ ਹੈਗੀ। ਬਾਕੀ ਜਿਹੜੇ ਆਪਾਂ ਰੇਸ ਦੇ ਮੁੱਠੇ ਦੇ ਆਹ ਦੇਖ ਸਕਦੇ ਹੋ ਤੁਸੀਂ, ਇਹਦਾ ਕਵਰ ਕੀਤਾ ਹੋਇਆ, ਜਿਹੜਾ ਆਪਾਂ ਕਹਿ ਦਿੰਦੇ ਇਹਨੂੰ ਗੋਲ ਜਿਹੀ ਗੇਂਦ ਚੜ੍ਹੀ ਹੋਈ ਹੈ, ਮੈਂ ਇਹਨੂੰ ਨਾਂ ਭੁੱਲ ਗਿਆ। ਇਹ ਤੇ ਗੇਅਰ 'ਤੇ ਵੀ ਤੁਸੀਂ ਦੇਖ ਸਕਦੇ ਹੋ। ਸਾਈਡ ਮਿਰਰ ਨਹੀਂ ਮਿਲਦਾ ਗਾ ਓਰੀਜਨਲ, ਇਹ ਜਿਵੇਂ ਆਪਾਂ ਲੋਕਲ ਤੋਂ ਕਮਲ ਵਾਲਾ ਜਾਂ ਕੋਈ ਹੋਰ ਆਪਾਂ ਮਿਲ ਜਾਂਦੇ ਹੈਗੇ। ਸਾਈਡ ਜਿਹੜੀ ਪੱਤੀ ਲਾਈ ਆ ਉਹ ਬਿਲਕੁਲ ਓਰੀਜਨਲ ਲੱਗੀ ਹੋਈ ਆ। ਆਹ ਜਿਹੜੀ ਓਰੀਜਨਲ ਅਸੈਸਰੀ ਆ ਸਾਰੀ ਓਰੀਜਨਲ ਹੀ ਆ, ਟੈਂਕੀ ਦਾ ਢੱਕਣ ਤੱਕ ਵੀ ਓਰੀਜਨਲ ਆਪਾਂ ਲਾਇਆ ਗਿਆ ਇਹਦਾ। ਅੱਛਾ, ਹੁਣ ਆਪਾਂ ਹੋਰ ਗੱਲ ਕਰਦੇ ਹਾਂ ਜਿਵੇਂ ਇਹਦੇ ਇੰਡੀਕੇਟਰਾਂ ਬਾਰੇ। ਆਟੋ ਸਪਾਰਕ ਦੇ ਇੰਡੀਕੇਟਰ ਆ ਜਾਂਦੇ ਆ, ਆਹ ਸਾਰੇ ਜਿਹੜੇ ਆਟੋ ਸਪਾਰਕ ਦੇ ਇੰਡੀਕੇਟਰ ਆ। ਬਸ ਇਹਦੇ ਵਿੱਚ ਕੀ ਆ, ਇਹਦੇ ਨਾਲ ਸੀਗੇ ਉਹ ਬਾਈ ਹੋਰਿਆਂ ਕੋਲ ਉੱਥੇ ਰਹਿ ਗਏ ਹੋਣੇ, ਮੈਂ ਬਾਅਦ ਚ ਲਿਆਉਂਗਾ। ਪਹਿਲਾਂ ਐਲੂਮੀਨੀਅਮ ਵਾਲੇ ਸੀਗੇ, ਹੁਣ ਇਹ ਪਲਾਸਟਿਕ ਵਾਲੇ ਮਤਲਬ ਲੱਭ ਕੇ ਮਿਲ ਜਾਂਦੇ ਆ, ਬਹੁਤ ਘੱਟ ਆ, ਇਹ ਲਾਏ ਆਪਾਂ। ਬਾਕੀ ਇਹਦੀ ਵਾਇਰਿੰਗ ਮਿਲ ਜਾਂਦੀ ਆ, ਵਾਇਰਿੰਗ ਵੀ ਸਾਰੀ ਪ੍ਰੋਪਰ ਰੂਟ ਕੀਤੀ ਹੋਈ ਆਪਾਂ। ਤੇ ਬਾਕੀ ਟੇਲ ਲਾਈਟ ਹੋ ਗਈ, ਜਿੱਦਾਂ ਟੇਲ ਲਾਈਟ ਵੀ ਆਪਾਂ ਆਟੋ ਸਪਾਰਕ ਦੀ ਲਾਈ ਹੋਈ ਆ, ਕਿਉਂਕਿ ਜਿੰਨੀ ਵੀ ਅਸੈਸਰੀ ਹੈਗੀ ਉਹ ਸਾਰੀ ਆਪਾਂ ਆਟੋ ਸਪਾਰਕ ਦੀ ਲਾਈ ਹੋਈ ਆ। ਦੇਖੋ ਇੱਧਰਲੀ ਸਾਈਡ ਵੀ ਆਟੋ ਸਪਾਰਕ ਆ, ਟੇਲ ਲਾਈਟ, ਤੇ ਥੱਲੇ ਜਿਹੜੇ ਰਿਫਲੈਕਟਰ ਵਿਦ ਪੱਤੀ ਆ ਇਹ ਵੀ ਆਟੋ ਸਪਾਰਕ ਆ। ਪੱਤੀ ਤਾਂ ਆਪਾਂ ਕਹਿ ਲਈਏ ਆਟੋ ਸਪਾਰਕ ਕੀ ਹੈ ਨਾ, ਇਹ ਤਾਂ ਚਲੋ ਨਾਲ ਇੱਕ ਮਿਲਦੀ ਆ, ਪਰ ਜਿਹੜੇ ਰਿਫਲੈਕਟਰ ਆ ਇਹਦੇ ਆਟੋ ਸਪਾਰਕ ਦੇ ਆ।
ਤੇ ਨਾਲ ਹੀ ਇੱਕ ਜਿਹੜਾ ਪਲੋ ਲੈਂਪ ਹੁੰਦਾ ਗਾ, ਆਹ ਦੇਖ ਸਕਦੇ ਹੋ ਤੁਸੀਂ, ਇਹ ਵੀ ਆਟੋ ਸਪਾਰਕ ਦਾ। ਜਿੱਦਾਂ ਉਦੋਂ ਟਰੈਕਟਰ ਆਇਆ ਸੀਗਾ ਤਾਂ ਉਦੋਂ ਨਾਲ ਇਹਦੇ ਆਹ ਅਸੈਸਰੀ ਆਉਂਦੀ ਸੀਗੀ। ਤੇ ਬਾਕੀ ਇਹਦੇ ਜਿਹੜੀਆਂ ਲਿੰਕਾਂ ਵਗੈਰਾ ਆਹ ਸਾਰੀਆਂ ਨਾਲ ਦੀਆਂ ਹੀ ਸੀਗੀਆਂ, ਵਧੀਆ ਕੰਮ ਕਰਦੀਆਂ ਜਿੱਦਾਂ ਆਪਾਂ ਅਪ ਡਾਊਨ ਕਰਨੇ ਇਹਦੇ। ਤੇ ਉਸ ਤੋਂ ਇਲਾਵਾ ਜਿਵੇਂ ਆਪਾਂ ਵੇਟਾਂ ਦੀ ਗੱਲ ਕਰੀਏ, ਵੇਟ ਮੈਨੂੰ ਅਲੱਗ ਤੋਂ ਇੱਕ ਲਾਉਣੇ ਪਏ। ਕਈ ਭਰਾ ਮੈਨੂੰ ਕਮੈਂਟ ਕਰ ਦਿੰਦੇ, ਬਾਈ ਕਹਿੰਦੇ ਤੂੰ ਪੰਤਾਲੀ ਗਿਆਰਾਂ ਵਾਲੇ ਵੇਟ ਕਾਹਤੋਂ ਲਾਏ ਆ, ਉਨਾਹਠ ਗਿਆਰਾਂ ਵਾਲੇ ਲਾਉਣੇ ਸੀਗੇ। ਸ਼ੁਰੂ ਸ਼ੁਰੂ ਵਿੱਚ ਮਤਲਬ ਕਈ ਸ਼ੁਰੂ ਦੇ ਵਿੱਚ ਨਹੀਂ, ਕਾਫੀ ਟਰੈਕਟਰਾਂ ਦੇ ਮਤਲਬ ਇਦਾਂ ਦੇ ਵੇਟ ਵੀ ਆਏ ਸੀਗੇ ਉਹ ਜਦੋਂ, ਕਿਉਂਕਿ ਉੱਥੇ ਸਮਾਨ ਬਣਿਆ ਪਿਆ ਹੁੰਦਾ, ਕਿਹੜੇ ਟਰੈਕਟਰ ਦੇ ਜੜ ਦਿੰਦੇ ਆ, ਉੱਦਾਂ ਦਾ ਟਰੈਕਟਰਾਂ ਦਾ ਮਤਲਬ ਇਹ ਸਮਾਨ ਬਣ ਜਾਂਦਾ ਹੈਗਾ। ਤੇ ਦੋ ਪਲੇਟਾਂ ਲੱਗੀਆਂ ਹੋਈਆਂ ਸਾਈਡ ਤੇ। ਤੇ ਜਿਹੜੇ ਆਪਾਂ ਉਨਾਹਠ ਗਿਆਰਾਂ ਵਾਲੇ ਆਮ ਮੰਨਦੇ ਆ, ਜਿਹਦੇ ਥੋੜ੍ਹਾ ਗੁੱਲਾ ਬਾਹਰ ਨੂੰ ਹੁੰਦਾ, ਉਹ 'ਚ ਤਿੰਨ ਪਲੇਟਾਂ ਵੀ ਚੜ੍ਹ ਜਾਂਦੀਆਂ, ਇਹ 'ਚ ਦੋ ਪਲੇਟਾਂ ਹੀ ਆਉਂਦੀਆਂ ਗੀਆਂ, ਇਸ ਕਰਕੇ ਆਪਾਂ ਫਿਰ ਦੋ ਪਲੇਟਾਂ ਹੀ ਲਾ ਰੱਖੀਆਂ ਗੀਆਂ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਸਾਈਡ ਤੇ ਆ ਜਾਂਦਾ ਗਾ ਇਹਦਾ ਫਿਊਜ਼ ਬਾਕਸ, ਮੈਂ ਇਹਨੂੰ ਚਾਲੂ ਨਹੀਂ ਕੀਤਾ, ਬਾਕੀ ਨਾਰਮਲ ਹੀ ਰੱਖਿਆ ਹੋਇਆ ਹੈਗਾ। ਤੇ ਇਹ K B X ਦੇ ਬ੍ਰੇਕਾਂ ਵਾਲੇ ਜਿਹੜਾ ਦੇਖ ਸਕਦੇ ਆ, ਬ੍ਰੇਕ K B X ਵਾਲੀ ਆ ਜਿਹੜੇ ਇਹਦੇ ਅੱਪਰ ਵਾਲੇ। ਚਲੋ ਕਿੱਟ ਤਾਂ ਬਾਅਦ ਚ ਪੈ ਜਾਂਦੀ ਆ, ਠੀਕ ਹੈ। P M P ਦੀ ਸਵਿਚ ਹੈ ਇਹਦੀ, ਆ ਵੀ ਓਰੀਜਨਲ ਹੈ ਜੀ, ਵੀ ਵਧੀਆ ਚੀਜ਼ ਆ। ਤੇ ਮੈਨੂੰ ਕਵਰ ਕਰਤਾ ਸੀ ਆਪਣੇ ਕੋਲੇ, ਮੈਂ ਭਾਲ ਕੇ ਲਿਆਇਆ ਸੀ ਇਹਦਾ ਕਵਰ। ਇੱਕ ਚੀਜ਼ ਹੋਰ ਦੇਖੋ, ਲੈਫਟ ਵਾਲੇ ਸਟਿੱਕਰ ਬਹੁਤ ਸਾਰੇ ਭਰਾਵਾਂ ਕੋਲੇ ਹੋਣਗੇ ਹਨਾ ਲੱਗੇ ਟਰੈਕਟਰਾਂ ਦੇ, ਤੇ ਇਹਦੇ ਲੈਫਟ ਵਾਲੇ ਸਟਿੱਕਰ ਵੀ ਉਵੇਂ ਹੀ ਪਏ ਆ। ਕਰਾਊਨ ਦੀ ਮੈਂ ਇੱਕ ਵੀਡੀਓ ਤੁਹਾਨੂੰ ਕਲਿੱਪ ਦਵਾਂ ਇਹਦਾ, ਮੈਂ ਪਿੱਛੋਂ ਕਰਾਊਨ ਖੋਲ੍ਹਿਆ ਸੀ ਪੀਨੀਅਨ ਹਨਾ, ਤਾਂ ਉਹ ਵੀ ਤੁਸੀਂ ਦੇਖ ਲਿਓ ਕਿੰਨਾ ਸਾਫ਼ ਨਿਕਲਿਆ ਤੇ ਬਹੁਤ ਵਧੀਆ। ਤੇ ਬਸ ਉਹਦਾ ਆਪਾਂ ਕਹਿ ਲਈਏ ਇੱਕ ਚਿਕ ਨਟ ਹੁੰਦਾ ਜਿਹੜਾ ਹਨਾ, ਉਹ ਢਿੱਲਾ ਸੀਗਾ ਵਿੱਚ ਪਿੰਨ, ਮਤਲਬ ਉਹਦਾ ਬਹੁਤ ਸਾਰੇ ਟਰੈਕਟਰਾਂ ਦੇ ਉਨਾਹਠ ਗਿਆਰਾਂ ਦੇ ਜਿਵੇਂ ਆਪਾਂ ਕਹਿ ਲਈਏ ਵੈਲਡ ਕੀਤਾ ਹੁੰਦਾ ਵੀ ਖੋਲ੍ਹਣ ਤੋਂ, ਇਹਦੇ ਵਿੱਚ ਤੁਹਾਨੂੰ ਐਂ ਮਤਲਬ ਸਾਰਾ ਫਿਟਡ ਮਿਲਿਆ ਸੀਗਾ ਤੇ ਹੋਰ ਕੁਛ ਕਰਨਾ ਨਹੀਂ ਪਿਆ। ਨਿੱਕਾ ਮੋਟਾ ਜਿਵੇਂ ਆਪਾਂ ਤੇਲ ਆ ਇਹਦਾ ਸੀ ਐਲ ਚੇਂਜ ਕੀਤਾ, ਸਰਵਿਸ ਹੋ ਗਈ, ਹੋਰ ਆਉਣ ਜਾਣ ਦੇ ਖਰਚੇ ਆ ਇਹਦੇ ਹਿੱਸੇ ਦੇ ਹੋ ਗਏ, ਟਾਇਰਾਂ ਨਵੇਂ ਪਾ ਤੇ ਇਹ ਕਰਕੇ ਹੈ ਨਾ, ਜਾਂ ਆਪਾਂ ਲੇਬਰਾਂ ਦੀ ਗੱਲ ਕਰ ਲਈਏ, ਉਹ ਸਾਰਾ ਖਰਚਾ ਆ ਜਾਂਦਾ ਹੈਗਾ। ਬੈਟਰੀ ਨਵੀਂ ਧਰਾਤੀ ਧਰਾਉਣੀ ਪਈ, ਕਿਉਂਕਿ ਇਹਦੇ ਨਾਲ ਆਪਾਂ ਨੂੰ ਬੈਟਰੀ ਮਿਲੀ ਨਹੀਂ ਸੀ। ਕਈ ਵਾਰ ਆਪਾਂ ਪੁਰਾਣੇ ਖੋਖੇ ਹੁੰਦੇ ਆ ਤੋਲ ਕੇ ਨਾ ਪੱਚੀ ਛੱਬੀ ਸੌ ਦਾ ਉਹ ਰੱਖ ਲੈਂਦੇ ਆ, ਨਵੀਂ ਮਿਲ ਜਾਂਦੀ। ਇੱਦਾਂ ਕਰਕੇ ਆਪਾਂ ਬੈਟਰੀ ਵਗੈਰਾ ਰੱਖਤੀ ਆ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤੇ ਖਰਚੇ ਦੇ ਬਿਲਕੁਲ ਆਪਾਂ ਕਹਿ ਲਈਏ ਪ੍ਰੋਪਰ ਨਹੀਂ ਗਾ, ਮਤਲਬ ਕੁਛ ਚੀਜ਼ਾਂ ਮੈਨੂੰ ਲੱਗਦਾ ਬਿਨਾਂ ਲਿਖੇ ਤੋਂ ਗਈਆਂ। ਚਾਰ ਲੱਖ ਤੋਂ ਥੱਲੇ ਥੱਲੇ ਜੇ ਇੱਥੇ ਇੱਥੇ ਖਰਚਾ ਆਇਆ ਮੈਨੂੰ ਟਰੈਕਟਰ ਨੂੰ ਤਿਆਰ ਕਰਨ 'ਤੇ ਬਿਲਕੁਲ। ਤੇ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਗੀ, ਜਦੋਂ ਆਪਾਂ ਕਹਿ ਲਈਏ ਵੀ ਜਦੋਂ ਉਹਨੂੰ ਚਲਾਉਣੇ ਐਡਾ ਸਮੂਥਲੀ ਚੱਲਦਾ, ਗੇਅਰ ਗੂਰ ਬਹੁਤ ਸਮੂਥਲੀ ਪੈਂਦੇ ਆ। ਆਹ ਚੀਜ਼ਾਂ ਇਹਦੀਆਂ ਕਰਾਉਣੀਆਂ ਪਈਆਂ। ਹੋਰ ਕੁਛ ਮਤਲਬ ਜਿਵੇਂ ਇਹਦੇ ਰਹਿ ਗਿਆ ਸੀਗਾ, ਜਿਵੇਂ ਇਹਦਾ ਪੀ ਟੀ ਓ ਵਾਲਾ ਕਲੱਚ, ਜਿਵੇਂ ਹੈਂਡਲ ਵਿੱਚ ਇਹਦੇ ਜਿਹੜਾ ਵਾਇਰਿੰਗ ਵਗੈਰਾ, ਉਹ ਮੈਨੂੰ ਐਡ ਔਨ ਕਰਨਾ ਪਿਆ, ਕਿਉਂਕਿ ਪੀ ਟੀ ਓ 'ਤੇ ਚੱਲਿਆ ਨਹੀਂ ਹੋਇਆ ਸੀ, ਉਹਨਾਂ ਦਾ ਕੱਢਿਆ ਹੋਇਆ ਸੀਗਾ। ਇਸ ਕਰਕੇ ਕਿਉਂਕਿ ਇਹਦੇ ਵਿੱਚ ਇੱਥੋਂ ਇਹਨੂੰ ਖੋਲ੍ਹ ਕੇ ਜਿਹੜਾ ਪਲੇਟਾਂ ਹੁੰਦੀਆਂ ਇੱਥੇ ਲੋਡਰ ਵਾਲੀਆਂ ਕੋਈ ਚੀਜ਼ਾਂ ਲੱਗੀਆਂ ਹੋਈਆਂ ਸੀ ਆਰ ਪਾਰ, ਇੱਥੋਂ ਜਾਂਦਾ ਸੀਗਾ ਜਿਹੜਾ ਹਾਈਡ੍ਰੋਲਿਕ ਯੂਜ਼ ਕੀਤਾ ਹੁੰਦਾ ਨਾ। ਤੇ ਬਾਕੀ ਇਹਦੀ ਲਿਫਟ ਵਗੈਰਾ ਤਾਂ ਯੂਜ਼ ਹੀ ਨਹੀਂ ਹੋਈ ਸੀਗੀ। ਪਿੱਛੇ ਵੇਟ ਸੀਗਾ ਜ਼ਰੂਰ, ਇਹਦੇ ਵੇਟ ਕਰਕੇ ਰੱਖਿਆ ਹੋਇਆ ਸੀਗਾ, ਜਿੱਦਾਂ ਮੂਹਰੇ ਵੀ ਲੋਡਰ ਟਿਕ ਜਾਂਦਾ ਹੈਗਾ ਧੱਕਣ ਵਾਸਤੇ। ਤੇ ਜਿਵੇਂ ਬਾਕੀ ਇੱਕ ਹੋਰ ਗੱਲ ਆ, ਜਿਵੇਂ ਆਪਾਂ ਦੱਸਦਾ ਸੀਗਾ ਮੈਂ, ਜਿਵੇਂ ਵੀ ਕਈ ਭਰਾਵਾਂ ਨੇ ਹੁਣ ਟਰੈਕਟਰ ਤਿਆਰ ਕਰਵਾਉਂਦੇ ਆ, ਜਿਵੇਂ ਕਹਿ ਲਈਏ ਉਨਾਹਠ ਗਿਆਰਾਂ ਮੋਡੀਫਾਈ ਕਰਵਾ ਲੈਂਦੇ ਆ, ਤੇ ਮੈਂ ਪੈਂਹਠ ਬਾਈ ਦੀ ਗੱਲ ਕਰੀ ਜਾਂ ਈ ਡੀ I ਗੱਲ ਕਰਵਾਈ, ਈ ਡੀ I ਕਰਵਾ ਲੈਂਦੇ ਆ। ਮੈਨੂੰ ਲੱਗਦਾ ਵੀ ਜਿਹੜਾ ਉਨਾਹਠ ਗਿਆਰਾਂ ਉਹਨੂੰ ਉਨਾਹਠ ਗਿਆਰਾਂ ਹੀ ਰਹਿਣ ਦੇਣਾ ਚਾਹੀਦਾ ਗਾ। ਜਿਵੇਂ ਆਹ ਉਨਾਹਠ ਗਿਆਰਾਂ ਟਰੈਕਟਰ ਆ, ਇਹਨੂੰ ਓਰੀਜਨਲ ਆਪਾਂ ਉਨਾਹਠ ਗਿਆਰਾਂ ਲੁੱਕ 'ਚ ਹੀ ਰੱਖਿਆ ਤੇ ਆਵਾਜ਼ ਵੀ ਉਨਾਹਠ ਗਿਆਰਾਂ ਵਾਲੀ ਆ, ਜਿਹੜੀ ਸੀਟੀ ਜੀ ਮਾਰਦਾ ਹੁੰਦਾ ਉਹ ਆਵਾਜ਼ ਹੈ ਇਹਦੀ, ਤਾਂ ਉਵੇਂ ਹੀ ਰੱਖਿਆ ਹੋਇਆ ਇਹਨੂੰ ਟਰੈਕਟਰ ਨੂੰ। ਜਿਵੇਂ ਹੁਣ ਆ ਜਾਂਦਾ ਵੀ ਆਪਾਂ ਬਾਈ ਕਈ ਕਹਿ ਦਿੰਦੇ ਵੀ ਆਪਾਂ ਈ ਡੀ I ਕਰਵਾਉਣਾ ਗਾ, ਸਲੈਂਸਰ ਉਧਰਲੇ ਪਾਸੇ ਲੈ ਕੇ ਜਾਣਾ ਗਾ, ਪੈਂਹਠ ਬਾਈ ਕਰਾਉਣਾ ਗਾ, ਤਾਂ ਮੈਂ ਕਹਿਣਾ ਵੀ ਉਹ ਟਰੈਕਟਰ ਹੀ ਤੁਸੀਂ ਪੈਂਹਠ ਬਾਈ ਲੈ ਲਿਓ। ਮੈਂ ਕਈ ਭਰਾ ਮੈਨੂੰ ਪੁੱਛਦੇ ਆ, ਰਾਏ ਦਿੰਦੇ, ਪਰ ਆਪਾਂ ਸਹੀ ਰਾਏ ਦੇਈਦੀ ਆ, ਪਤਾ ਨਹੀਂ ਕਿਉਂ ਵੀ ਹਨਾ ਕਈਆਂ ਨੂੰ ਐਂ ਹੁੰਦਾ ਖਣੀ ਵੀ ਜਾਣ ਕੇ ਇਹਨੂੰ ਕੀ ਪਤਾ ਹੋਣਾ ਯਾਰ, ਇੰਨੇ ਘੱਟ ਰੇਟ 'ਚ ਟਰੈਕਟਰ ਤਿਆਰ ਹੋ ਜਾਊਗਾ। ਬਹੁਤ ਘੱਟ ਰੇਟਾਂ 'ਚ ਟਰੈਕਟਰ ਤਿਆਰ ਹੋ ਜਾਂਦੇ ਆ, ਦਸ ਬਾਰਾਂ ਲੱਖ 'ਚ ਨਹੀਂ ਟਰੈਕਟਰ ਬਣਦਾ ਗਾ, ਇੱਦੋਂ ਘੱਟ 'ਚ ਵੀ ਤਿਆਰ ਹੋ ਜਾਂਦੇ ਹੈਗੇ। ਤਾਂ ਪੈਂਹਠ ਬਾਈ ਟਰੈਕਟਰ ਲੈ ਕੇ ਬਾਈ, ਕਿਉਂਕਿ ਉਹਦੇ 'ਚ ਤੁਹਾਨੂੰ ਫਾਇਦੇ ਇਹ ਹੋ ਜਾਂਦੇ ਆ, ਅਗਲਾ ਹਿੱਸਾ ਵੀ ਪੈਂਹਠ ਬਾਈ ਵਾਲਾ ਮਿਲ ਜਾਂਦਾ। ਕਈ ਆਪਾਂ ਵੱਡੇ ਸਪੈਂਡਲ ਵਾਲਾ, ਮੋਟੇ ਸਪੈਂਡਲ ਵਾਲਾ ਵੀ ਲਾਉਣੇ ਆ, ਤਾਂ ਉਹ ਹਿੱਸਾ ਮਿਲ ਗਿਆ। ਬਾਅਦ 'ਚ ਆਪਾਂ ਸੋਨਾਲੀਕਾ ਵਾਲੇ ਹੈੱਡ ਰੱਖਦੇ ਆ। ਇਹਦੇ ਵਿੱਚ ਜਿਹੜਾ ਪੈਂਹਠ ਬਾਈ ਟਰੈਕਟਰ ਲਾਵਾਂਗੇ, ਉਹ 'ਚ ਕੰਪਨੀ ਫਿਟਡ ਹੈੱਡ ਹੋਣਗੇ। ਤੇ ਉਸ ਤੋਂ ਇਲਾਵਾ ਜਿਵੇਂ ਆਪਾਂ ਕਹਿ ਲਈਏ ਇਹਦੀ ਕਰੈਂਕ ਦਾ ਵੀ ਫਰਕ ਹੁੰਦਾ ਗਾ, ਪੰਪ ਨਾਲ ਦਾ ਹੋ ਗਿਆ, ਪਿੱਛੋਂ ਜਿਹੜਾ ਹਿੱਸੇ ਦਾ ਫਰਕ ਵੀ ਹੋ ਗਿਆ, ਉੱਚਾ ਮਾਡਲ ਆ ਗਿਆ ਅੱਠ ਨੌ ਦਸ ਮਾਡਲ, ਟਰਮ ਥ੍ਰੀ ਹੋ ਗਿਆ, ਸਲੈਂਸਰ ਉਧਰਲੀ ਸਾਈਡ ਚਲਾ ਗਿਆ। ਇਹ ਟਰਮ ਟੂ ਹੈ, ਭਾਰਤ ਸਟੇਜ ਟੂ, ਤੇ ਉਹ ਭਾਰਤ ਸਟੇਜ ਥ੍ਰੀ ਟਰੈਕਟਰ ਆ, ਤਾਂ ਇਹ ਵੀ ਫਰਕ ਪੈ ਜਾਂਦਾ ਗਾ। ਫਿਰ ਮੈਨੂੰ ਇੱਕ ਬਾਈ ਦਾ ਕੁਐਸਚਨ ਸੀ, ਕਹਿੰਦਾ ਬਾਈ ਯਾਰ ਉਨਾਹਠ ਗਿਆਰਾਂ ਨਹੀਂ ਬਣਨਾ, ਉਹਨੇ ਤਾਂ ਪੈਂਹਠ ਬਾਈ ਰਹਿਣਾ। ਕਿਉਂ ਨਹੀਂ ਬਣਨਾ ਉਨਾਹਠ ਗਿਆਰਾਂ? ਸਾਰੀ ਚੀਜ਼, ਸਾਰੀ ਤਕਨੀਕ ਉਹੀ ਚੀਜ਼ ਆ। ਹਾਂ, ਉਹਦਾ ਚੁੱਲ੍ਹੇ ਦਾ ਫਰਕ ਹੁੰਦਾ। ਆਮ ਆਪਾਂ ਹੁਣ ਸ਼ੋਆਂ ਉੱਚੀਆਂ ਚਕਾਉਣੇ ਆ ਥੋੜ੍ਹੀਆਂ ਥੋੜ੍ਹੀਆਂ, ਤਿੰਨ ਕੁ ਉਂਗਲਾਂ ਹਨਾ, ਸ਼ੋ ਉੱਚੀ ਚਕਾਈ ਹੁੰਦੀ ਆ ਇੱਥੇ, ਜਿਵੇਂ ਆਪਾਂ ਕਹਿ ਲਈਏ ਵੀ ਇੱਥੇ ਆ ਵੀ ਤਾਂ ਦੀਂਦਾ ਹੁੰਦਾ, ਟੈਂਕੀ ਆ ਉਹ ਵੀ ਥੋੜ੍ਹੀ ਜਿਹੀ ਉੱਚੀ ਚੱਕੀ ਹੁੰਦੀ ਹੈ ਨਾ। ਕਿਉਂ ਨਹੀਂ ਹੋ ਸਕਦਾ ਉਹ? ਕਿਉਂਕਿ ਸ਼ੁਰੂ ਤੋਂ ਹੀ ਥੋੜ੍ਹਾ ਜਿਹਾ ਤਾਂ ਚੁੱਲ੍ਹਾ ਉੱਚਾ ਆਇਆ ਤੇ ਉਹਦੀ ਜਿਹੜੀ ਸ਼ੋਅ ਆ ਉੱਚੀ ਆਈ ਹੈਗੀ। ਤੇ ਟੈਂਕੀ ਦੀ ਜਗ੍ਹਾ ਜਿਵੇਂ ਉਹਦੀ ਟੈਂਕੀ ਕਵਰ ਕੀਤੀ ਹੋਈ ਆ, ਆ ਉਨਾਹਠ ਗਿਆਰਾਂ ਵਾਲੀ ਟੈਂਕੀ ਲੱਗ ਜਾਣੀ ਆ। ਫਿਰ ਰਹਿ ਜਾਂਦੀ ਗੇਅਰ ਦੀ ਗੱਲ, ਗੇਅਰ ਵਾਲਾ ਮੁੱਠਾ ਉਨਾਹਠ ਗਿਆਰਾਂ ਵਾਲਾ ਧਰਿਆ ਜਾਣਾ ਗਾ, ਪਿੱਛੇ ਤਾਂ ਸਾਰਾ ਹਿੱਸਾ ਉਹੀ ਰਹਿ ਗਿਆ। ਇੰਜਣ ਦਾ ਜਿਹੜਾ ਬਲਾਕ ਆ ਉਹ ਵੀ ਸੇਮ ਆ, ਕਰੈਂਕ ਦਾ ਫਰਕ ਹੁੰਦਾ ਗਾ, ਪਾਵਰ ਦਾ ਫਰਕ ਹੁੰਦਾ। ਦੋ ਦਾ ਬੋਰ ਮੈਂ ਕਹਿਣਾ ਵੀ ਉਨਾਹਠ ਗਿਆਰਾਂ ਨੂੰ ਪੈਂਹਠ ਬਾਈ ਨੂੰ ਬਿਲਕੁਲ ਸਹੀ ਆ। ਜੇ ਕੰਪਨੀ ਕਮਲੀ ਥੋੜ੍ਹੀ ਸੀਗੀ, ਜੇ ਇੱਕ ਸੌ ਪੰਜ ਦਾ ਬੋਰ ਵੀ ਦੇ ਸਕਦੀ ਸੀ ਪੈਂਹਠ ਬਾਈ ਦੇ ਵਿੱਚ, ਉਹਨਾਂ ਨੇ ਦੋ ਦਾ ਬੋਰ ਹੀ ਦਿੱਤਾ ਕਿਉਂਕਿ ਸੂਟ ਬਹੁਤ ਵਧੀਆ ਕਰਦਾ ਗਾ। ਪੰਜ ਦਾ ਬੋਰ ਇਹਨੂੰ ਪਤਾ ਨਹੀਂ ਹਨਾ ਕਰਵਾ ਲੈਂਦੇ ਆ, ਵਧੀਆ ਠੀਕ ਆ, ਆਪਾਂ ਮਾੜਾ ਨਹੀਂ ਕਹਿੰਦੇ, ਪਰ ਜਿੱਥੋਂ ਤੱਕ ਮੇਰਾ ਤਜਰਬਾ ਵੀ ਇੱਕ ਸੌ ਦੋ ਦਾ ਬੋਰ ਬਹੁਤ ਵਧੀਆ ਰਹਿੰਦਾ ਟਰੈਕਟਰ ਨੂੰ। ਜੇ ਪੰਜ ਦਾ ਬੋਰ ਕਰਦੇ ਆ, ਭੋਰਾ ਤਾਂ ਜਗ੍ਹਾ ਰਹਿ ਜਾਂਦੀ ਉਹਦੀ। ਕੰਪਨੀ ਵਾਲੇ ਮਿਲ ਜਾਂਦੇ ਆ, ਪਿੱਛੋਂ ਹਿੱਸਾ ਜਿਹੜਾ ਆਵਾਜ਼ ਨਹੀਂ ਕਰਦਾ, ਕਰਾਉਣ ਦਾ ਚੇਂਜ ਹੋ ਜਾਂਦਾ ਗਾ, ਨਵੀਂ ਚੀਜ਼ ਆ ਜਾਂਦੀ ਆ। ਇਸ ਕਰਕੇ ਯਾਰ ਮੈਂ ਕਹਿਣਾ ਵੀ ਜੇ ਕਿਸੇ ਨੇ ਈ ਡੀ I ਕਰਵਾਉਣਾ ਟਰੈਕਟਰ ਨੂੰ, ਤਾਂ ਮੈਂ ਕਹਿਣਾ ਵੀ ਪੈਂਹਠ ਬਾਈ ਲੈ ਕੇ ਟਰੈਕਟਰ ਨੂੰ ਤਿਆਰ ਕਰਵਾਓ, ਕਿਉਂਕਿ ਉਹ 'ਚ ਤੁਹਾਡਾ ਸਿੱਧਾ ਸਿੱਧਾ ਹਿਸਾਬ ਆ। ਜਾਂ ਆਮ ਆਪਾਂ ਗੱਲ ਕਰੀਏ ਆਹ ਹਿੱਸੇ ਆ, ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਤੱਕ ਦੇ ਆ ਹਿੱਸੇ ਮਿਲਦੇ ਆ, ਜਿਹੜੇ ਮੋਟੇ ਸਪੈਂਡਲ ਵਾਲੇ, ਪੱਟੀ ਵਾਲੇ, ਉਹ ਤੁਹਾਨੂੰ ਪੈਂਹਠ ਬਾਈ ਟਰੈਕਟਰ 'ਚ ਮਿਲ ਜਾਣਾਗਾ, ਠੀਕ ਹੈ। ਉਸ ਤੋਂ ਬਾਅਦ ਹੈੱਡ ਹੋ ਗਏ, ਕਰੈਂਕ ਦਾ ਫਰਕ ਆ, ਪਿੱਛੋਂ ਹਿੱਸੇ ਦਾ ਫਰਕ ਆ, ਤਾਂ ਪਿੱਛੇ ਕੀ ਰਹਿ ਗਿਆ ਹਨਾ। ਇਹ ਚੀਜ਼ਾਂ ਦਾ ਆਪਾਂ ਨੂੰ ਬੈਨੀਫਿਟ ਮਿਲਦਾ ਗਾ। ਜਿਵੇਂ ਕਰਾਉਣ ਆ, ਕਈ ਕਰਾਉਣ ਪਾਉਂਦੇ ਹੈਗੇ ਵੀ ਆਵਾਜ਼ ਨਾ ਕਰੇ, ਘੈਂ ਘੈਂ ਦੀ ਆਵਾਜ਼ ਜੀ ਨਾ ਆਵੇ, ਟੇਪਰ ਦੰਦਿਆਂ ਵਾਲਾ। ਉਹ ਆਪਾਂ ਉਨਾਹਠ ਗਿਆਰਾਂ ਘੈਂ ਘੈਂ ਬਾਹਲਾ ਕਰਦੇ, ਜਿਹੜੇ ਪੁਰਾਣੇ ਮਾਡਲ ਉਹ ਪਾਉਂਦੇ, ਉਹਦੇ ਵਿੱਚ ਕਈਆਂ ਟਰੈਕਟਰਾਂ ਦੇ ਉਹ ਮਿਲ ਜਾਂਦੇ। ਬਾਅਦ 'ਚ ਇਹਨਾਂ ਨੇ ਫੇਰ ਉਵੇਂ ਹੀ ਕਰਤੇ ਸੀ, ਪਰ ਕਈ ਟਰੈਕਟਰਾਂ ਦੇ ਵਿੱਚ ਉਵੇਂ ਹੀ ਆਏ ਹੈਗੇ। ਤਾਂ ਇਹ ਕਰਕੇ ਜਿਹੜਾ ਟਰੈਕਟਰ ਬਹੁਤ ਘੱਟ ਰੇਟਾਂ 'ਚ ਤਿਆਰ ਹੁੰਦਾ ਗਾ ਜੇ ਐਵੇਂ ਦਾ ਕਰਵਾਉਣਾ। ਜੇ ਉਹ ਗੱਲ ਵੱਖਰੀ ਆ ਨਾ, ਆਪਾਂ ਕਹਿ ਲਈਏ ਚੌੜੇ ਟਾਇਰ ਪਵਾਉਣੇ ਆ ਵੱਡੇ ਵਾਲੇ, ਆਹ ਵੀ ਚੌੜੇ ਪਵਾਉਣੇ ਆ, ਪਿਛਲੇ ਵਾਲੇ ਆਪਾਂ ਕਹਿ ਲਈਏ ਵੀ ਅਠਾਰਾਂ ਅਠਾਰਾਂ ਵਾਲੇ ਪਵਾਉਣੇ ਆ, ਮਿਊਜ਼ਿਕ ਸਿਸਟਮ ਲਵਾ ਲਿਆ ਜਾਂ ਸਿਸਟਮ ਆ, ਚਲੋ ਉਹ ਗੱਲ ਵੱਖ ਆ ਨਾ। ਜੇ ਐਵੇਂ ਦਾ ਟਰੈਕਟਰ ਉਹ ਵੀ ਤਿਆਰ ਕਰਵਾਉਣਾ ਤੁਸੀਂ ਉਨਾਹਠ ਗਿਆਰਾਂ ਨੂੰ ਹਨਾ, ਹੁੱਡ ਦਾ ਖਰਚਾ ਕਿੰਨਾ ਕੁ ਆ ਜੂ, ਛਤਰੀ ਦਾ ਖਰਚਾ ਕਿੰਨਾ ਕੁ ਆ ਜੂਗਾ, ਪੰਦਰਾਂ ਤੋਂ ਵੀਹ ਹਜ਼ਾਰ ਆ ਜੂਗਾ, ਉਹਨੂੰ ਛੱਡ ਦਿਓ ਨਾ। ਡੈਕ ਦਾ ਖਰਚਾ ਇੱਥੇ ਪੱਚੀ ਤੀਹ ਹਜ਼ਾਰ ਆ ਜੂਗਾ, ਉਹ ਛੱਡ ਦਿਓ ਨਾ, ਪੰਜਾਹ ਹਜ਼ਾਰ ਇੱਕ ਪਾਸੇ ਕੱਢ ਦਿਓ, ਹੋਰ ਕਿੰਨਾ ਖਰਚਾ ਆ ਜੂਗਾ ਜੇ ਐਵੇਂ ਦਾ ਤਿਆਰ ਕਰਾਉਂਗੇ। ਪਾਵਰ ਸਟੀਅਰਿੰਗ ਕਰਾ ਲਓ ਹਨਾ, ਤੇ ਮੈਨੂੰ ਲੱਗਦਾ ਵੀ ਪੈਂਹਠ ਬਾਈ ਨੂੰ ਉਨਾਹਠ ਗਿਆਰਾਂ ਕਨਵਰਟ ਕਰਵਾ ਲਓ, ਉਦੋਂ ਵਧੀਆ ਰਹੂਗਾ। ਤੇ ਉਨਾਹਠ ਗਿਆਰਾਂ ਨੂੰ ਉਨਾਹਠ ਗਿਆਰਾਂ ਹੀ ਰੱਖੋ, ਇਹ ਵੀ ਵਧੀਆ ਰਹਿੰਦਾ ਗਾ। ਬਾਕੀ ਸ਼ੌਂਕ ਦੀ ਅੱਡੋ ਅੱਡ ਸ਼ੌਂਕ ਹੁੰਦੇ ਆ, ਅੱਡੋ ਅੱਡ ਸੋਚ ਆ ਬੰਦਿਆਂ ਦੀ ਹਨਾ। ਮੈਂ ਆਪਦਾ ਜਿਹੜਾ ਤਜਰਬਾ ਤੁਹਾਡੇ ਨਾਲ ਸਾਂਝਾ ਕੀਤਾ ਜਾਂ ਕੁਛ ਗੱਲਾਂ ਉਹ ਸਾਂਝੀਆਂ ਕੀਤੀਆਂ। ਬਾਕੀ ਆ ਆਟੋ ਸਪਾਰਕ ਦੀ ਅਸੈਸਰੀ ਦੇ ਨਾਲ ਸਾਰਾ ਓਰੀਜਨਲ ਲੁੱਕ ਦੇ ਵਿੱਚ ਆ ਟਰੈਕਟਰ ਆ ਜਿਹੜਾ ਤਿਆਰ ਆ, ਤੇ ਬਹੁਤ ਹੀ ਵਧੀਆ ਚੱਲਦਾ, ਸ਼ਾਨਦਾਰ ਆ। ਬਾਕੀ ਮੈਂ ਤੁਹਾਨੂੰ ਆਵਾਜ਼ ਵਗੈਰਾ ਚੈੱਕ ਕਰਵਾ ਦਿੰਦਾ ਗਾ, ਸਾਊਂਡ ਚੈੱਕ ਕਰ ਲਿਓ। ਇਹ ਥੋੜ੍ਹੀ ਜਿਹੀ ਰੇਸ ਵੱਧ ਕਰਨੀ ਪੈਂਦੀ ਆ, ਫੇਰ ਹੀ ਸਟਾਰਟ ਹੋਣਾ ਇਹਨੇ। ਜਮਾਂ ਸਲੋ ਰੇਸ ਤੇ ਆ, ਚੱਕਰ ਚਾਰ ਕੁ ਸੌ ਤੇ ਆ। ਜਿਵੇਂ ਕਹਿੰਦਾ ਨਾ ਬਰਿੰਡੇ ਵਾਲੇ ਬਾਈ, ਚੌਕ ਤੇ ਖੜਾ ਸਟਾਰਟ ਹੋਏ ਤਾਂ ਜੀ ਕਰਦਾ ਆਵਾਜ਼ ਹੀ ਸੁਣੀ ਜਾਏਗੀ। ਪਰ ਛੇ ਸੌ ਚੱਕਰ ਸਹੀ ਰਹਿੰਦੇ ਆ। ਮਾਰਦਾ ਨਾ ਸੀਟੀ, ਦੇਖੋ ਜਮਾਂ ਸਲੋ ਚੱਕਰਾਂ ਤੇ। ਲਓ ਜੀ, ਇੱਥੇ ਹੀ ਬੰਦ ਹੋ ਗਿਆ ਨਾ। ਅੱਛਾ, ਕਈ ਕਹਿ ਦਿੰਦੇ ਆ ਧੂੰਆਂ ਦਿਖਾਉਂਦਾ ਉਨਾਹਠ ਗਿਆਰਾਂ, ਧੂੰਆਂ ਬਾਈ ਟਰਮ ਟੂ ਆ ਦਿਖਾਊਗਾ ਥੋੜਾ ਥੋੜਾ, ਤਾਂ ਭਾ ਮਾਰਦੇ ਰਹਿੰਦੇ ਆ ਹਨਾ ਬੱਗਾ ਜਿਹਾ ਧੂੰਆਂ। ਤੇ ਈ ਡੀ I ਹੋ ਗਿਆ, ਟਰਮ ਥ੍ਰੀ ਹੋ ਗਿਆ, ਨੋਜ਼ਲਾਂ ਪਤਲੀਆਂ ਹੋ ਜਾਂਦੀਆਂ, ਭਾਰਤ ਸਟੇਜ ਥ੍ਰੀ ਹੋ ਗਿਆ, ਧੂੰਆਂ ਛੱਡ ਜਾਂਦੇ ਆ ਟਰੈਕਟਰ। ਸੋ ਆਹ ਜਾਣਕਾਰੀ ਸੀ, ਚੰਗੀ ਲੱਗੀ ਸ਼ੇਅਰ ਤੁਸੀਂ ਆਪੇ ਕਰ ਦੇਣੀ ਆ। ਧੰਨਵਾਦ ਜੀ।